ਸਤਿ ਸ਼੍ਰੀ ਅਕਾਲ, Charan Kamal Singh, Old Ayurveda, Dhuri, Punjab ਤੋਂ। ਸੋ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਤੁਹਾਡਾ ਨੁਸਖੇ ਸ਼ੇਅਰ ਕਰਦੇ ਹਾਂ, ਸਾਡੇ ਜਮੈਸੀ ਖਾਨਦਾਨੀ ਪ੍ਰਾਚੀਨ ਆਯੁਰਵੇਦ ਦੇ ਨੁਸਖੇ, ਜਿਨ੍ਹਾਂ ਦਾ ਤੁਹਾਨੂੰ ਫਾਇਦਾ ਹੋ ਸਕੇ। ਬਾਕੀ ਸਭ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਜਿਹੜੇ ਤੁਸੀਂ ਮੈਨੂੰ ਦੁਆਵਾਂ ਦਿੰਦੇ ਹੋ, ਪਿਆਰ ਸਤਿਕਾਰ ਦਿੰਦੇ ਹੋ, ਹੱਥ 'ਤੇ ਵੀਡੀਓ ਦੇਖ ਕੇ ਠੀਕ ਹੁੰਦੇ ਹੋ, ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਵੀ ਅਸੀਂ ਆਹ ਬਿਮਾਰੀ ਸੀ ਸਾਨੂੰ ਆਹ ਅਸੀਂ ਠੀਕ ਹੋਏ ਹਾਂ ਤੁਹਾਡੀ ਵੀਡੀਓ ਦੇਖ ਕੇ, ਤਾਂ ਹੌਸਲਾ ਮਿਲਦਾ ਉਹਦੇ ਨਾਲ, ਅਤੇ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ ਜਲਦੀ ਜਲਦੀ ਫਿਰ ਆਉਂਦਾ ਰਹਿਣਾ ਮੈਂ। ਬਾਕੀ ਤੁਸੀਂ ਫੋਨ ਕਰਕੇ ਵੀ ਦੱਸ ਦਿਓ, ਬਹੁਤ ਧੰਨਵਾਦ ਕਰਦਾ। ਬਾਕੀ ਵੀਡੀਓ ਆਪਣਾ ਲਾਈਕ ਕਰ ਦਿਆ ਕਰੋ, ਚੰਗੀ ਲੱਗੀ ਹੋਵੇ, ਨਾ ਚੰਗੀ ਲੱਗੀ ਹੋਵੇ ਡਿਸਲਾਈਕ ਕਰ ਦਿਆ ਕਰੋ ਚਾਹੇ। ਅਤੇ ਬਾਕੀ ਜਿਹੜਾ ਹੈਗਾ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ, ਨਾਲ ਉਹਦੇ ਘੰਟੀ ਹੁੰਦੀ ਹੈ, ਘੰਟੀ ਦੱਬ ਦਿਆ ਕਰੋ ਜ਼ਰੂਰ, ਕਿਉਂਕਿ ਜੇ ਘੰਟੀ ਦੱਬੀ ਹੋਊਗੀ ਤਾਂ ਵੀ ਨਵੀਂ ਵੀਡੀਓ ਤੁਹਾਡੇ ਕੋਲ ਪਤਾ ਲੱਗਦਾ ਰਹਿੰਦਾ ਵੀ ਆਉਂਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਅਤੇ ਬਾਕੀ ਮੈਂ ਤੁਹਾਨੂੰ ਦੱਸਦਾ ਹੁੰਦਾ ਹਮੇਸ਼ਾ ਵੀ ਹੋਰ ਵੀਡੀਓ ਦੇ ਵਿੱਚ ਦੱਸਦੇ ਰਹਿਣਾ ਵੀ ਤੁਸੀਂ ਮੈਨੂੰ ਮਿਲਣ ਬਾਰੇ ਪੁੱਛਦੇ ਹੋ, ਐਤਵਾਰ, ਸੋਮਵਾਰ, ਸ਼ੁੱਕਰਵਾਰ Dhuri ਮਿਲਦਾ ਮੈਂ। ਤੁਸੀਂ ਕਈ ਵਾਰੀ ਅਲੱਗ-ਅਲੱਗ ਬਿਮਾਰੀਆਂ ਸੰਬੰਧ 'ਚ, ਜਾਂ ਗੁਪਤ ਰੋਗ ਹੋ ਗਏ, ਜਾਂ ਪੇਟ ਦੇ ਰੋਗ ਹੋ ਗਏ, ਜਾਂ ਕੋਈ ਗਠੀਆ ਜੋੜਾਂ ਦਾ ਦਰਦ ਆ, ਕੋਈ ਮਾਈਗ੍ਰੇਨ ਹੈ, ਕੋਈ ਸਿਰ ਦਰਦ ਹੈ, ਡਿਪਰੈਸ਼ਨ ਹੈ, ਸਟਰੈਸ ਹੈ, ਜਾਂ ਸੈਕਸ ਪ੍ਰੋਬਲਮ ਆ, ਜਾਂ ਕਿਸੇ ਦੇ ਕੋਈ ਤੁਹਾਡੇ ਬੇਬੀ ਬੱਚਾ ਨਹੀਂ ਹੋ ਰਿਹਾ, ਜਿਵੇਂ ਬੇਔਲਾਦ ਜੋੜੇ ਨੇ ਜਿਹੜੇ, ਅਤੇ ਜਾਂ ਕਈ ਕਈ ਸਾਲ ਹੋ ਗਏ ਸ਼ਾਦੀ ਨੂੰ ਹਜੇ ਤੱਕ ਬੱਚਾ ਨਹੀਂ ਹੋਇਆ, ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਨੂੰ ਲੈ ਕੇ ਮੇਰੇ ਕੋਲ ਮਰੀਜ਼ ਜਿੱਦਾਂ ਆਉਂਦੇ ਨੇ, ਮਹਾਰਾਜ ਦੀ ਕਿਰਪਾ ਨਾਲ ਵਧੀਆ ਰਿਜ਼ਲਟ ਮਿਲਦੇ ਰਹਿੰਦੇ ਨੇ। ਬਾਕੀ ਤੁਸੀਂ ਵੀ ਫੋਨ ਕਰਕੇ ਆ ਸਕਦੇ ਹੋ, ਐਤਵਾਰ, ਸੋਮਵਾਰ, ਸ਼ੁੱਕਰਵਾਰ ਮੈਂ ਮਿਲਦਾ ਹੁੰਦਾ Dhuri OLD Ayurveda ਦੇ ਵਿੱਚ, Janta Nagar ਹੈ, ਉਹ ਫਲਾਈਓਵਰ ਦੇ ਨੇੜੇ OLD Ayurveda ਆਪਣਾ ਰੋਡ ਦੇ ਉੱਪਰ ਹੀ ਹੈ, OLD Old Ayurveda flyover ਦੇ ਨੇੜੇ Dhuri. ਨੰਬਰ ਮੇਰਾ 98153 04390, 98153 04390 ਇਹ ਨੰਬਰ ਹੈ, ਇਹ'ਤੇ ਕਾਲ ਕਰਕੇ ਤੁਸੀਂ ਆ ਸਕਦੇ ਹੋ ਐਤਵਾਰ, ਸੋਮਵਾਰ, ਸ਼ੁੱਕਰਵਾਰ। ਅੱਜ ਦੀ ਵੀਡੀਓ ਜਿਹੜੀ ਆਪਣੀ ਉਹੀ ਜ਼ਿਆਦਾਤਰ ਜਿਹੜੇ ਮੈਨੂੰ ਵੀਰ ਨੌਜਵਾਨ ਫੋਨ ਕਰਦੇ ਨੇ ਉਹਨਾਂ ਵਾਸਤੇ ਹੈ, ਅਤੇ ਜਿਹੜੇ ਕਹਿੰਦੇ ਨੇ ਵੀ ਸਾਨੂੰ ਮਤਲਬ ਅਸੀਂ ਵਿਆਹੇ ਹੋਏ ਹਾਂ, ਸਾਡੀ ਜਿਹੜੀ ਮੈਰਿਜ ਲਾਈਫ ਹੈ ਵੀ ਅਸੀਂ ਸੰਤੁਸ਼ਟ ਨਹੀਂ ਹੈਗੇ ਉਹ ਤੋਂ, ਅਤੇ ਸਵਾਦ ਨਹੀਂ ਹੈਗਾ ਜ਼ਿੰਦਗੀ ਦਾ ਮਤਲਬ ਜਿਉਣ ਦਾ, ਇਹ ਐਂ ਕਹਿੰਦੇ ਨੇ ਮੈਨੂੰ। ਬਹੁਤ ਜ਼ਿਆਦਾ ਮੈਨੂੰ ਫੋਨ ਕਰਦੇ ਨੇ ਨੌਜਵਾਨ, ਬਹੁਤ ਜ਼ਿਆਦਾ ਪਰੇਸ਼ਾਨ ਜਿਹੇ ਹੁੰਦੇ ਨੇ, ਕੋਈ ਜ਼ਿਆਦਾ ਮਤਲਬ ਕਿ ਜ਼ਿੰਦਗੀ 'ਚ ਆਪਣੀ 'ਚ ਡਿਸਟਰਬ ਹੁੰਦੇ ਨੇ ਇਸ ਪੱਖ ਤੋਂ, ਮਤਲਬ ਸੈਕਸ ਲਾਈਫ ਤੋਂ ਆਪਣੇ ਸੰਤੁਸ਼ਟ ਨਹੀਂ ਹੁੰਦੇ, ਜਾਂ ਆਪਣੀ ਜੀਵਨ ਸਾਥੀ ਨੂੰ ਸੰਤੁਸ਼ਟ ਨਹੀਂ ਕਰ ਸਕਦੇ, ਜਾਂ ਉਹਨਾਂ ਦੀ ਜੀਵਨ ਸਾਥੀ ਹੈ, ਤੁਹਾਡੀ ਵਾਈਫ ਹੈ ਜਿੱਦਾਂ, ਉਹ ਤੁਹਾਡੇ ਤੋਂ ਸੰਤੁਸ਼ਟ ਨਹੀਂ ਹੁੰਦੀ। ਅਤੇ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਫਾਇਦੇਮੰਦ ਰਹੂਗੀ। ਮਤਲਬ ਇਹਦੇ ਵਿੱਚ ਇਹ ਹੈ ਵੀ ਤੁਹਾਨੂੰ ਤੁਹਾਡੇ ਅੰਗ ਦੇ ਵਿੱਚ ਜਿੱਦਾਂ ਤਣਾਅ ਪੂਰਾ ਨਹੀਂ ਆਉਂਦਾ, ਅਕੜਾਪਨ ਨਹੀਂ ਆਉਂਦਾ, ਢਿੱਲਾ ਰਹਿੰਦਾ, ਵੀ ਜਿਵੇਂ ਨਾਮਰਦੀ ਵਾਲੀ ਸ਼ਿਕਾਇਤ ਲੱਗਦੀ ਹੈ, ਔਰ ਧਵਜ ਵਾਂਗ ਹੋ ਜਾਂਦਾ ਵੀ ਜਿਵੇਂ ਮਤਲਬ ਰਿਐਕਸ਼ਨ ਆ ਕੇ ਢਿੱਲਾ ਪੈ ਜਾਣਾ, ਜਾਂ ਰਿਐਕਸ਼ਨ ਆ ਕੇ ਥੋੜ੍ਹਾ ਬਹੁਤਾ ਪਾਣੀ ਜਿਹਾ ਆ ਜਾਣਾ। ਮਤਲਬ ਅਗਰ ਤੁਹਾਨੂੰ ਮਤਲਬ ਕਿ ਤੁਸੀਂ ਇਹਦੇ ਵਿੱਚ ਨਾ ਕਾਮਯਾਬ ਹੋ, ਤੁਸੀਂ ਆਪਣੀ ਸੰਤੁਸ਼ਟ ਨਹੀਂ ਕਰ ਸਕਦੇ ਜੀਵਨ ਸਾਥੀ ਨੂੰ, ਤਾਂ ਆਹ ਨੁਸਖਾ ਤੁਹਾਡੇ ਵਾਸਤੇ ਬਹੁਤ ਵਧੀਆ ਫਾਇਦੇਮੰਦ ਹੋ ਸਕਦਾ। ਬਾਕੀ ਨੁਸਖੇ ਜਿਹੜੇ ਦੱਸਦੇ ਆ ਉਹ 100% ਇਹ ਨਹੀਂ ਹੁੰਦਾ ਵੀ ਸਾਰਿਆਂ ਦੇ ਉੱਪਰ ਹੀ ਕੰਮ ਕਰਨਗੇ। ਇਹ ਹੁੰਦਾ ਵੀ 100 ਦੇ ਵਿੱਚੋਂ ਮੈਂ ਕਹਿ ਸਕਦਾ ਵੀ 70-80 ਜਿਹੜੇ ਪਰਸੈਂਟ ਲੋਕਾਂ ਨੂੰ ਠੀਕ ਰਹਿੰਦੇ ਨੇ ਘਰੇਲੂ ਨੁਸਖੇ। ਘਰੇਲੂ ਨੁਸਖੇ ਇਹ ਨਹੀਂ ਹੈਗਾ ਵੀ ਜਮੀ ਆਪਾਂ ਕਹਿੰਦੇ ਹਾਂ ਵੀ ਜਿਵੇਂ ਚੂਨੇ 'ਚ ਇੱਟ ਜੜਤੀ, ਘਰੇਲੂ ਨੁਸਖੇ ਆ ਉਹ ਕੰਮ ਨਹੀਂ ਕਰਦਾ ਹੁੰਦਾ। ਬਾਕੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਨੇ।
ਮਤਲਬ ਆਪਣੇ ਬਾਕੀ ਤੁਸੀਂ ਡਾਕਟਰ ਵੈਦ ਦੀ ਸਲਾਹ ਨਾਲ ਵਰਤ ਲਿਆ ਕਰੋ, ਕੋਈ ਨੁਸਖਾ ਵਰਤਣਾ ਹੋਵੇ। ਬਾਕੀ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਹੋ, ਦਵਾਈਆਂ ਮੰਗਵਾਉਂਦੇ ਰਹਿੰਦੇ ਹੋ, ਅਸੀਂ ਭੇਜਦੇ ਰਹਿੰਦੇ ਹਾਂ ਸਾਰੇ ਤਰ੍ਹਾਂ ਦੀਆਂ, ਦੇਸ਼ ਵਿਦੇਸ਼ 'ਚ ਕਿਤੇ ਵੀ ਭੇਜ ਦਿੰਦੇ ਹੁੰਦੇ ਹਾਂ। ਮਹਿੰਗੀਆਂ ਸਸਤੀਆਂ ਦਵਾਈਆਂ ਸਭ ਤਰ੍ਹਾਂ ਦੀਆਂ ਹੁੰਦੀਆਂ ਨੇ ਅਤੇ ਮੇਰੇ ਕੋਲ ਸਾਰੇ ਤਰ੍ਹਾਂ ਦੇ ਆਉਂਦੇ ਨੇ। ਕਈ ਪੈਸੇ ਨਹੀਂ ਲਾ ਸਕਦੇ, ਉਹ ਵੀ ਆਉਂਦੇ ਨੇ, ਉਹਨਾਂ ਦਾ ਫਰੀ ਦੇ ਵਿੱਚ ਕਰਦੇ ਹਾਂ ਅਸੀਂ। ਜਿਹੜੇ ਪੈਸੇ ਲਾ ਸਕਦੇ ਨੇ ਉਹਨਾਂ ਦਾ ਵੀ ਇਲਾਜ ਹੁੰਦਾ, ਜਿਹੜੇ ਜ਼ਿਆਦਾ ਪੈਸੇ ਲਾਦੇ ਨੇ ਉਹਨਾਂ ਦਾ ਵੀ ਇਲਾਜ ਹੁੰਦਾ। ਸਾਰੇ ਤਰ੍ਹਾਂ ਦੀਆਂ ਸਸਤੀਆਂ ਤੋਂ ਸਸਤੀਆਂ, ਮਹਿੰਗੀਆਂ ਤੋਂ ਮਹਿੰਗੀਆਂ ਸਭ ਤਰ੍ਹਾਂ ਦੀਆਂ ਜੜੀ ਬੂਟੀਆਂ, ਮਹਿੰਗੀਆਂ ਭਸਮਾਂ ਭੁਸਮਾਂ, ਸਭ ਤਰ੍ਹਾਂ ਦਾ ਕੁਛ ਹੁੰਦਾ, ਸਭ ਕੁਛ ਹੋ ਜਾਂਦਾ। ਅਤੇ ਬਾਕੀ ਜਿਹੜਾ ਹੈਗਾ ਨੁਸਖਾ ਦੱਸਣ ਲੱਗਿਆ, ਤੁਸੀਂ ਮਤਲਬ ਆਪਣੀ ਜੀਵਨ ਸਾਥੀ ਨੂੰ ਸੰਤੁਸ਼ਟ ਕਰ ਸਕਦੇ ਹੋ ਆਹ ਫਾਰਮੂਲੇ ਨਾਲ। ਤੁਹਾਡੀ ਮਤਲਬ ਕਿ ਜੀਵਨ ਸਾਥੀ, ਤੁਹਾਡੀ ਵਾਈਫ ਤੁਹਾਡੇ ਤੋਂ ਖੁਸ਼ ਹੋਊਗੀ, ਤੁਸੀਂ ਵੀ ਆਨੰਦ ਮਾਣੋਗੇ, ਉਹ ਵੀ ਆਨੰਦ ਮਾਣਨਗੇ। ਸਾਰੇ ਤੁਸੀਂ ਵਧੀਆ ਇੱਕ ਜਿਹੜੀ ਆਪਣੀ ਵਿਵਾਹਿਕ ਜੀਵਨ ਆ ਤੁਹਾਡਾ ਸੁਖੀ ਰਹੂਗਾ, ਇੱਕ ਮੈਰਿਜ ਲਾਈਫ ਤੁਸੀਂ ਵਧੀਆ ਬਤੀਤ ਕਰ ਸਕਦੇ ਹੋ। ਆਹ ਫਾਰਮੂਲਾ ਦੱਸਦਾ ਤੁਹਾਨੂੰ ਮੈਂ, ਇਹ ਤੁਸੀਂ ਕੁਛ ਕੁ ਦਿਨ ਜਿਵੇਂ ਪਰਹੇਜ਼ ਰੱਖ ਕੇ ਇਹਦਾ ਸੇਵਨ ਕਰੋ। ਬਾਕੀ ਉਹਦੇ ਇਹ ਨੁਸਖੇ ਨਾਲ ਅਤੇ ਜਿਹੜਾ ਹੈਗਾ ਤੁਹਾਡਾ ਬੇਬੀ ਕਨਸੀਵ ਦਾ, ਉਹ ਵੀ ਬਹੁਤ ਜਲਦੀ ਚਾਂਸ ਬਣ ਜਾਂਦੇ ਨੇ ਪ੍ਰੈਗਨੈਂਸੀ ਦੇ। ਅਤੇ ਬਾਕੀ ਨਾਮਰਦੀ ਜਿਹੜੀ ਕਮਜ਼ੋਰੀ ਹੈ ਉਹਨੂੰ ਦੂਰ ਕਰੂਗਾ ਇਹ। ਬਹੁਤ ਵਧੀਆ ਤੁਸੀਂ ਆਨੰਦ ਲਓਗੇ ਜੀਵਨ ਦਾ। ਸਿੰਪਲ ਫਾਰਮੂਲਾ, ਤੁਸੀਂ ਕੀ ਲੈਣਾ, ਇੱਕ ਤਾਂ ਦਾਲਚੀਨੀ ਲੈ ਲਓ, ਦਾਲਚੀਨੀ ਦਾ ਪਾਊਡਰ ਕਰ ਲਓ ਜਾਂ ਦਾਲਚੀਨੀ ਦਾ ਪਾਊਡਰ ਬਣਿਆ ਬਣਾਇਆ ਮਿਲ ਜੇ। ਇੱਕ ਤਾਂ ਦਾਲਚੀਨੀ ਦਾ ਪਾਊਡਰ ਲੈ ਲਓ, ਦਾਲਚੀਨੀ। ਇੱਕ ਤੁਸੀਂ ਲੈਣਾ ਕਾਲੇ ਤਿਲ, ਜਿਵੇਂ ਮੰਨ ਲਓ ਕਾਲੇ ਤਿਲਾਂ ਦਾ ਪਾਊਡਰ ਲੈ ਲਓ ਤੁਸੀਂ, 200 ਗ੍ਰਾਮ ਕਾਲੇ ਤਿਲਾਂ ਦਾ ਪਾਊਡਰ ਲੈ ਲਓ, 100 ਗ੍ਰਾਮ ਦਾਲਚੀਨੀ ਦਾ ਪਾਊਡਰ ਲੈ ਲਓ। ਵੱਧ ਘੱਟ ਕੁਆਂਟਿਟੀ ਤੁਸੀਂ ਆਪਣੀ ਲਿਆ ਕੇ ਰੱਖ ਸਕਦੇ ਹੋ। ਇੱਕ ਲਿਆ ਕੇ ਰੱਖੋ ਸ਼ਹਿਦ, ਵਧੀਆ ਸ਼ੁੱਧ ਸ਼ਹਿਦ ਹੋਵੇ, ਅਗਰ ਕੋਈ ਤਾਜ਼ਾ ਵਧੀਆ ਮਿਲਦਾ ਫਰੈਸ਼, ਤੁਹਾਨੂੰ ਪਤਾ ਅਸਲੀ ਸ਼ਹਿਦ ਆ, ਬਹੁਤ ਜ਼ਿਆਦਾ ਫਾਇਦੇਮੰਦ ਆ। ਮੈਂ ਸ਼ਹਿਦ ਦੇ ਉੱਪਰ ਵੀ ਵੀਡੀਓ ਬਣਾਈ ਤੀ। ਸ਼ਹਿਦ ਤਾਂ ਆਪਾਂ ਇਹ ਕਹਿ ਸਕਦੇ ਹਾਂ, ਅਗਰ ਪਿਓਰ ਸ਼ਹਿਦ ਹੋਵੇ, ਸ਼ਹਿਦ ਖਾਣ ਨਾਲ ਉਮਰ ਵੱਧਦੀ ਹੈ। ਸ਼ਹਿਦ ਇੱਕ ਰਸਾਇਣ ਆ, ਰਸਾਇਣ ਦੇ ਵਿੱਚ ਆਉਂਦਾ ਜਿਹੜਾ ਸ਼ਹਿਦ ਆ, ਉਹ ਆਪਾਂ ਐਂਟੀ ਏਜਿੰਗ ਕਹਿ ਸਕਦੇ ਹਾਂ, ਮਤਲਬ ਕਿ ਬਹੁਤ ਜ਼ਿਆਦਾ ਉਮਰ ਵਧਾਉਣ ਦੇ ਵਿੱਚ ਸਹਾਈ ਹੁੰਦਾ, ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਵਿੱਚ। ਅਤੇ ਸ਼ਹਿਦ ਲਿਆ ਕੇ ਰੱਖਣਾ, ਇੱਕ ਦਾਲਚੀਨੀ ਦਾ ਪਾਊਡਰ ਹੋ ਗਿਆ, ਕਾਲੇ ਤਿਲ ਹੋ ਗਏ ਅਤੇ ਸ਼ਹਿਦ ਹੋ ਗਿਆ। ਇਹ ਤਿੰਨਾਂ ਨੂੰ ਤੁਸੀਂ ਜਿਵੇਂ ਸ਼ਹਿਦ ਨੂੰ ਰੱਖ ਲਓ ਅਲੱਗ, ਦਾਲਚੀਨੀ ਦੇ ਪਾਊਡਰ ਨੂੰ ਰੱਖ ਲਓ, ਇੱਕ ਕਾਲੇ ਤਿਲਾਂ ਨੂੰ ਪੀਸ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਰੱਖ ਲਓ। ਜਦੋਂ ਵੀ ਤੁਸੀਂ ਗ੍ਰਸਤ ਕਰਨਾ, ਜਿਵੇਂ ਮਤਲਬ ਸ਼ਾਮ ਨੂੰ ਕਹਿ ਸਕਦੇ ਹਾਂ ਆਪਾਂ ਵੀ ਰਾਤ ਨੂੰ, ਜਿਵੇਂ ਉਦੋਂ ਘੰਟਾ ਪਹਿਲਾਂ, ਸੰਭੋਗ ਕਰਨ ਤੋਂ ਘੰਟਾ ਪਹਿਲਾਂ ਤੁਸੀਂ ਇਹਦਾ ਸੇਵਨ ਕਰਨਾ। ਕਿਵੇਂ ਕਰਨਾ, ਕੀ ਡੋਜ਼ ਲੈਣੀ ਹੈ? ਜਿਵੇਂ ਅੱਧਾ ਚਮਚ ਲੈਣਾ ਦਾਲਚੀਨੀ ਦਾ, ਅੱਧਾ ਚਮਚ ਦਾਲਚੀਨੀ ਦਾ ਅਤੇ ਇੱਕ ਚਮਚ ਲੈਣਾ ਕਾਲੇ ਤਿਲਾਂ ਦਾ ਜਿਹੜਾ ਪਾਊਡਰ ਹੋਊਗਾ। ਅੱਧਾ ਚਮਚ ਦਾਲਚੀਨੀ ਦਾ ਪਾਊਡਰ, ਇੱਕ ਚਮਚ ਕਾਲੇ ਤਿਲਾਂ ਦਾ ਪਾਊਡਰ ਔਰ ਇਹਦੇ ਵਿੱਚ 2 ਚਮਚ ਸ਼ਹਿਦ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ, ਘੋਲ ਕੇ ਇਹਨੂੰ ਚੱਟ ਲੈਣਾ। ਜਿਵੇਂ ਆਪਣਾ ਇੱਕ ਘੰਟਾ ਪਹਿਲਾਂ ਸਮਾਗਮ ਤੋਂ, ਜਿਵੇਂ ਸੰਭੋਗ ਤੋਂ ਇੱਕ ਘੰਟਾ ਪਹਿਲਾਂ ਇਹਦਾ ਸੇਵਨ ਕਰੋ ਇਸ ਤਰ੍ਹਾਂ, ਅਤੇ ਬਹੁਤ ਵਧੀਆ ਫਾਇਦਾ ਦਊਗਾ ਤੁਹਾਨੂੰ ਇਹ। ਵਧੀਆ ਤਣਾਅ ਆਊਗਾ, ਵਧੀਆ ਰਿਐਕਸ਼ਨ ਆਊਗਾ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਤੁਹਾਡਾ ਇਹ ਜਿਹੜਾ ਕਾਰਜ ਮਤਲਬ ਸਕਸੈਸਫੁਲ ਹੋਊਗਾ, ਵਧੀਆ ਤੁਸੀਂ ਆਨੰਦ ਮਾਣੋਗੇ, ਬਹੁਤ ਫਾਇਦੇਮੰਦ ਰਹੂਗਾ। ਅਤੇ ਬਾਕੀ ਇਹਨੂੰ ਅਜਮਾਓ ਫਾਰਮੂਲੇ ਨੂੰ, ਦੱਸਿਓ ਮੈਨੂੰ। ਬਾਕੀ ਫੋਨ ਕਰਕੇ ਵੀ ਦੱਸ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਬਹੁਤ ਵਧੀਆ ਪਰਖਿਆ ਹੋਇਆ ਫਾਰਮੂਲਾ ਇਹ। ਬਹੁਤ ਨੌਜਵਾਨਾਂ ਨੂੰ ਮੈਂ ਕਈ ਵਾਰੀ ਬਾਹਰੋਂ ਅੰਦਰੋਂ ਕਿਤੋਂ ਫੋਨ ਆਉਂਦੇ ਨੇ, ਦੱਸਦਾ ਰਹਿੰਦਾ ਮੈਂ, ਅਤੇ ਬਹੁਤ ਅਜਮਾਇਆ ਹੋਇਆ, ਬਹੁਤ ਵਧੀਆ ਫਾਰਮੂਲਾ, ਬਹੁਤ ਪੁਰਾਣਾ, ਅਤੇ ਇਹਦਾ ਲਾਭ ਉਠਾਓ ਤੁਸੀਂ। ਅਤੇ ਬਾਕੀ ਚੈਨਲ ਸਬਸਕ੍ਰਾਈਬ ਕਰ ਲਿਓ ਨਹੀਂ ਕਰਿਆ। ਨੰਬਰ ਮੈਂ ਤੁਹਾਨੂੰ ਦੱਸ ਹੀ ਦਿੱਤਾ ਮੇਰਾ, 98153 04390। ਬਾਕੀ ਜੀਵਨ ਦਾ ਆਨੰਦ ਮਾਣੋ, ਘਬਰਾਇਆ ਨਾ ਕਰੋ, ਟੈਨਸ਼ਨ ਨਾ ਲਿਆ ਕਰੋ। ਇਹ ਸਮੱਸਿਆਵਾਂ ਮਾੜੀਆਂ ਮੋਟੀਆਂ ਪ੍ਰੋਬਲਮਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ ਨੇ। ਬਾਕੀ ਡਰਿਆ ਨਾ ਕਰੋ ਵੀ ਕਮਜ਼ੋਰੀ ਹੋ ਗਈ, ਉਹ ਹੋ ਗਿਆ, ਵਾਹ ਹੋ ਗਿਆ, ਘਰ ਵਾਲੀ ਛੱਡ ਕੇ ਨਾ ਵਗ ਜੇ, ਫਲਾਨਾ ਨਾ ਹੋ ਜੇ, ਉਹ ਨਾ ਹੋ ਜੇ, ਕਲੇਸ਼ ਨਾ ਹੋ ਜੇ। ਕੋਈ ਡਰਿਆ ਨਾ ਕਰੋ, ਬਹੁਤ ਹੱਲ ਹੋ ਜਾਂਦੇ ਨੇ। ਤੁਸੀਂ ਮੈਨੂੰ ਮੇਰੇ ਵੀਰ ਫੋਨ ਕਰਦੇ ਨੇ ਅਤੇ ਮਤਲਬ ਕਿ ਕਈ ਭੈਣਾਂ ਦੇ ਫੋਨ ਆਉਂਦੇ ਨੇ, ਵੀਰਾਂ ਦੇ ਫੋਨ ਆਉਂਦੇ ਨੇ, ਬਹੁਤ ਜ਼ਿਆਦਾ ਮੈਨੂੰ ਫੋਨ ਆਉਂਦੇ ਨੇ ਕੋਈ ਇਸ ਗੱਲ ਦੇ ਉੱਪਰ ਜਾਂ ਹੋਰ ਗੱਲਾਂ ਦੇ ਉੱਪਰ, ਅਤੇ ਸਭ ਦਾ ਹੱਲ ਹੋ ਜਾਂਦਾ। ਅਤੇ ਇਸ ਕਰਕੇ ਘਬਰਾਇਆ ਨਾ ਕਰੋ, ਸਭ ਤਰ੍ਹਾਂ ਦਾ ਹੱਲ ਹੋ ਜਾਂਦਾ। ਬਾਕੀ ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਅਗਰ ਆਪ ਤੁਸੀਂ ਨਹੀਂ ਖੇਚਲਾ ਕਰ ਸਕਦੇ ਕੋਈ ਵੀ, ਤਾਂ ਸਾਡੇ ਤੋਂ ਤੁਸੀਂ ਦਵਾਈ ਜਿਹੜੀ ਬਣੀ ਬਣਾਈ ਕਿਸੇ ਵੀ ਤਰ੍ਹਾਂ ਦੀ ਅਸੀਂ ਭੇਜ ਦਿੰਦੇ ਹਾਂ, ਮੰਗਾ ਸਕਦੇ ਹੋ। ਬਹੁਤ ਤੁਸੀਂ ਕਈ ਵੀ ਨੌਜਵਾਨ ਮੈਨੂੰ ਫੋਨ ਨਹੀਂ ਕਰਦੇ, ਤਾਂ ਤੁਸੀਂ ਆਪਣੇ ਕਈ ਨੌਜਵਾਨ ਆਪਣੀ ਵਾਈਫ ਤੋਂ ਫੋਨ ਕਰਾਉਂਦੇ ਨੇ ਵੀ ਤੁਸੀਂ ਗੱਲ ਕਰੋ, ਮੈਂ ਨਹੀਂ ਗੱਲ ਕਰਨੀ, ਜਾਂ ਕਈ ਨੌਜਵਾਨ ਆਪਣੇ ਕਿਸੇ ਯਾਰ ਦੋਸਤ ਤੋਂ ਫੋਨ ਕਰਾ ਦਿੰਦੇ ਨੇ ਵੀ ਮੈਂ ਨਹੀਂ ਗੱਲ ਕਰਨੀ। ਸੰਗਿਆ ਨਾ ਕਰੋ, ਘਬਰਾਇਆ ਨਾ ਕਰੋ, ਕੋਈ ਗੱਲ ਨਹੀਂ। ਜੀਵਨ ਸਾਥੀ ਆ ਤੁਹਾਡਾ, ਤੁਸੀਂ ਗੱਲ ਕਰ ਸਕਦੇ ਹੋ, ਤੁਹਾਡੀ ਆਪਣੇ ਤੁਸੀਂ ਆਪਣੇ ਜੀਵਨ ਸਾਥੀ, ਤੁਹਾਡੀ ਵਾਈਫ ਜਾਂ ਤੁਸੀਂ ਕੋਈ ਵੀ ਗੱਲ ਕਰ ਸਕਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ। ਘਬਰਾਇਆ ਨਾ ਕਰੋ, ਟੈਨਸ਼ਨ ਨਾ ਲਿਆ ਕਰੋ। ਬਾਕੀ ਦਿਓ ਆਗਿਆ, ਜਲਦੀ ਤੁਹਾਡੀ ਸੇਵਾ 'ਚ ਵੀਡੀਓ ਲੈ ਕੇ ਆਊਂਗਾ। ਸੋ ਖੁਸ਼ ਰਹੋ, ਤੰਦਰੁਸਤ ਰਹੋ। ਬਾਕੀ ਜਾਂਦੇ ਜਾਂਦੇ ਇੱਕ ਹੋਰ ਗੱਲ ਦੱਸਦਾ, ਪਰਹੇਜ਼ ਜਿਵੇਂ ਇਹਦੇ ਵਿੱਚ ਕੀ ਆ, ਜਿਹੜਾ ਸੈਕਸ ਪਾਵਰ ਨੂੰ ਘਟਾਉਂਦਾ ਜਿਹੜੀ ਚੀਜ਼ਾਂ ਨੇ, ਇੱਕ ਤਾਂ ਇਮਲੀ ਦੀ ਚਟਨੀ ਹੋ ਗਈ, ਉਹਦਾ ਪਰਹੇਜ਼ ਰੱਖਿਆ ਕਰੋ। ਬਾਕੀ ਬਾਹਲਾ ਅਚਾਰ ਚੂਰ ਖਟਿਆਈ ਨਾ ਖਾਇਆ ਕਰੋ, ਜਿਵੇਂ ਸਿਰਕੇ ਵਾਲੀਆਂ ਚੀਜ਼ਾਂ ਹੋ ਗਈਆਂ, ਅਚਾਰ ਹੋ ਗਿਆ, ਇਮਲੀ ਦੀ ਚਟਨੀ ਹੋ ਗਈ, ਸੌਸ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਜ਼ਿਆਦਾ। ਨਮਕ ਥੋੜ੍ਹਾ ਲਾਈਟ ਖਾਓ, ਬਾਹਲਾ ਤੇਜ਼ ਨਮਕ ਨਾ ਖਾਇਆ ਕਰੋ। ਬਾਕੀ ਤੇਜ਼ ਮਿਰਚ ਮਸਾਲੇ ਹੋ ਗਏ, ਮਤਲਬ ਬਹੁਤਾ ਜਿਹੜਾ ਹੈਗੀਆਂ ਨੇ ਇੱਦਾਂ ਚੀਜ਼ਾਂ ਥੋੜ੍ਹੀਆਂ ਇੱਦਾਂ ਦੀਆਂ ਚੀਜ਼ਾਂ ਪਰਹੇਜ਼ ਰੱਖਿਆ ਕਰੋ। ਬਾਕੀ ਖਟਿਆਈ ਦਾ ਪਰਹੇਜ਼ ਰੱਖੋ। ਬਾਕੀ ਇੰਨੀ ਕੁ ਅੱਜ ਬੇਨਤੀ ਸੀ। ਸੋ ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।